ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਸਵੇਰ ਵੇਲੇ ਦਾ ਹੋ ਗਿਆ ਟਾਈਮ ਤੇ ਆਪਾਂ ਕਰਤੀ ਬਲੌਗ ਦੀ ਸਟਾਰਟਿੰਗ। ਬਲੌਗ ਦੀ ਸਟਾਰਟਿੰਗ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇਕਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਬਲੌਗ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਜਿਹੜਾ ਹੈਗਾ ਆ ਕੰਮ ਧੰਦਾ ਕਰਨ ਲੱਗੇ ਆ ਸਟਾਰਟ। ਤੇ ਜਿਹੜੇ ਆਪਣੇ ਝਾੜੂ ਲਾਉਂਦੇ ਆ, ਉਹ ਭੈਣ ਆ ਗਏ ਆ, ਝਾੜੂ ਲਾਉਂਦੇ ਪਏ ਆ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀ ਬਾੜੀ ਦੀ ਹਾਲਤ। ਇਹ ਲਾਈ ਆਪਾਂ ਪਾਲਕ, ਮੂਲੀ, ਮੇਥੇ, ਮੇਥੀ। ਇਹ ਕਰੌਂਦੇ ਦਾ ਬੂਟਾ ਆ, ਕਹਿੰਦੇ ਜੇ ਇਹਦਾ ਫਰੂਟ ਖਾ ਲਈਏ, ਅਟੈਕ ਵਗੈਰਾ ਦੀ ਸਮੱਸਿਆ ਤੋਂ ਜਿਹੜਾ ਹੈਗਾ ਛੁਟਕਾਰਾ ਮਿਲ ਜਾਂਦਾ, ਉਹ ਕਾਫੀ ਹੱਦ ਤੱਕ ਘਟ ਜਾਂਦੀ ਹੈ। ਠੀਕ ਹੈ ਜੀ, ਕਰੌਂਦੇ ਦਾ ਬੂਟਾ। ਤੇ ਇਹ ਲਾਇਆ ਆਪਾਂ ਨੇ ਧਨੀਆ। ਬਸ ਇੰਨੀ ਕੁ ਜਿਹੜੀ ਹੈਗੀ ਆਪਣੀ ਬਾੜੀ ਲਾਈ ਹੋਈ ਹੈ ਛੋਟੀ ਜੀ ਬਸ, ਕਿਉਂਕਿ ਫਿਰ ਇੰਨੀਆਂ ਕੁ ਸਬਜ਼ੀਆਂ ਤਾਂ ਆਪਾਂ ਨੂੰ ਘਰ ਦੇ ਵਿੱਚ ਲਾਉਣੀਆਂ ਚਾਹੀਦੀਆਂ। ਇਹ ਡੇਲੀ ਯੂਜ਼ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਹੈਗੀਆਂ ਨੇ ਸਬਜ਼ੀਆਂ ਨੇ, ਡੇਲੀ ਯੂਜ਼ ਦੇ ਵਿੱਚ ਆਉਂਦੀਆਂ ਨੇ ਇਹ ਚੀਜ਼ਾਂ, ਤੇ ਫਿਰ ਆਪਾਂ ਇਹ ਘਰ ਦੇ ਵਿੱਚ ਹੀ ਲਗਾ ਲਈਆਂ ਨੇ। ਜਿੱਦਾਂ ਹੁਣ ਮੰਨ ਲਓ ਧਨੀਆ ਆ, ਹਨਾ, ਧਨੀਆ ਰੋਜ਼ ਆਪਣੀ ਵਰਤੋਂ 'ਚ ਆਉਂਦਾ ਆ। ਜੇ ਆਪਣੇ ਘਰ ਕੋਈ ਸਬਜ਼ੀ ਮਤਲਬ ਸ਼ਾਮਾਂ ਨੂੰ ਆਪਾਂ ਬਣਾਈ ਆ, ਸੁਬਾਹ ਨੂੰ ਆਪਾਂ ਨੂੰ ਨਹੀਂ ਬਚਦੀ, ਜਾਂ ਐਟ ਅ ਟਾਈਮ ਕੋਈ ਰਿਸ਼ਤੇਦਾਰ ਆਪਣਾ ਗੈਸਟ ਆ ਗਿਆ, ਤਾਂ ਆਪਾਂ ਇੱਥੋਂ ਤੋੜ ਕੇ ਆਲੂ, ਪਾਲਕ, ਮੂਲੀ ਜੋ ਵੀ ਤੋੜ ਕੇ ਸਬਜ਼ੀ ਆਪਾਂ ਬਣਾ ਸਕਦੇ ਹਾਂ, ਜੇ ਘਰ ਵਿੱਚ ਕੋਈ ਅਵੇਲੇਬਲ ਸਬਜ਼ੀ ਹੈ ਜਿਹੜੀ ਨਹੀਂ ਹੈਗੀ। ਸੋ ਇਹਦਾ ਇਹ ਸੌਖ ਆ। ਤੇ ਉਹ ਕੰਧ ਦੇ ਨਾਲ ਨਾਲ ਆਪਾਂ ਜਗ੍ਹਾ ਛੱਡਤੀ ਵੀ ਫਿਰ ਉਧਰ ਪਾਣੀ ਨਾ ਪਵੇ ਨਿਉਂ ਦੇ ਵਿੱਚ, ਤੇ ਫਿਰ ਉੱਥੇ ਆਪਾਂ ਜਿਹੜੀਆਂ ਹੈਗੀਆਂ ਪਾਥੀਆਂ ਪੱਥ ਲਈਦੀਆਂ ਨੇ। ਤੇ ਚਲੋ ਜੀ, ਆਪਾਂ ਸਿੱਟਦੇ ਹਾਂ ਗੋਹਾ ਤੇ ਕਰਦੇ ਹਾਂ ਕੰਮ ਧੰਦੇ ਹੋਰ ਵੀ।
ਓਏ। ਲਓ, ਆਪਾਂ ਲੱਗੇ ਹਾਂ ਹੁਣ ਝਾੜੂ ਲਾਉਣ। ਤੇ ਫਰਸ਼ ਨਾ ਤੇ ਉਹ ਥੋੜੀ ਜਿਹੀ ਹੈਗੀ ਆ ਗਿਰਨਾ, ਤੇ ਘਰੋੜ ਘਰੋੜ ਕੇ ਜਿਹੜਾ ਹੈਗਾ ਇਹ ਝਾੜੂ ਲਾਉਣਾ ਪੈਂਦਾ। ਪਸ਼ੂ ਡੈਡੀ ਨੇ ਪਿਆ ਕੇ ਬੰਨ੍ਹ ਦਿੱਤੇ ਨੇ। 9 ਕੁ ਵਜੇ ਹੋਏ ਆ ਸਵੇਰ ਦੇ। ਆਪਣਾ ਇਹੀ ਟਾਈਮ ਆ ਜਿਹੜਾ ਕੰਮ ਦਾ ਆ, ਕਿਉਂਕਿ ਪਹਿਲਾਂ ਅੱਜ ਤਾਂ ਛੁੱਟੀ ਆ ਬੱਚਿਆਂ ਨੂੰ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ। ਨਹੀਂ ਤਾਂ ਫਿਰ ਇਸ ਵੇਲੇ ਨੂੰ ਪਹਿਲਾਂ ਬੱਚੇ ਤਿਆਰ ਕਰਦੀ ਆ, ਬੱਚਿਆਂ ਨੂੰ ਤੋਰ ਕੇ ਫਿਰ ਇਹਨਾਂ ਨੂੰ ਰੋਟੀ ਲਾਹ ਕੇ ਦੇਣੀ, ਸਰਦਾਰ ਜੀ ਨੂੰ, ਇਹ ਜਾਂਦੇ ਕੰਮ ਤੇ, ਫਿਰ ਸਿੱਟਦੀ ਹੁੰਦੀ ਆ। ਤੇ ਫਿਰ ਉਹੀ ਰੁਟੀਨ ਬਣੀ ਹੋਈ ਆ ਹਨਾ, ਵੀ 9, 9:15 ਵਜੇ ਜਿਹੜਾ ਹੈਗਾ ਗੋਹਾ ਸਿੱਟੀ ਦਾ ਆ। ਤੇ ਬਾਕੀ ਦੇ ਕੰਮ ਆ ਜਿਹੜੇ ਆਪਾਂ ਫਿਰ ਬਾਅਦ ਵਿੱਚ ਕਰਾਂਗੇ।
ਸਰਦੀ ਆ, ਹੁਣ ਸੁੱਕ ਵੀ ਖਿਲਾਰਨੀ ਪੈਂਦੀ ਆ, ਸੁੱਕ ਖਿਲਾਰੇ ਬਿਨਾਂ ਵੀ ਨੀ ਕੰਮ ਬਣਦਾ। ਠੰਡ ਆ, ਆਪਾਂ ਤਾਂ ਰਜਾਈਆਂ ਲੈ ਲੈਂਦੇ ਹਾਂ ਹਨਾ, ਇਹ ਖੇਤ ਵਾਲਿਆਂ ਨੇ ਕਿਹੜਾ ਬੋਲ ਕੇ ਦੱਸਣਾ ਹੁੰਦਾ ਆ। ਤੇ 2-3 ਦਿਨ ਹੋ ਗਏ ਲਗਾਤਾਰ ਮੈਂ ਵੀਡੀਓ ਨਹੀਂ ਪਾਈ, ਕਿਉਂਕਿ ਨਾ ਮੈਨੂੰ ਫੀਵਰ ਹੋ ਗਿਆ ਸੀਗਾ, ਬੁਖਾਰ ਹੋ ਗਿਆ ਸੀ। ਤਾਂ ਕਰਕੇ ਆਪਾਂ ਤੋਂ ਜਿਹੜਾ ਵਲੌਗ ਬਣਿਆ ਨਹੀਂ ਸੀਗਾ ਤੇ ਫਿਰ ਮੈਂ ਅੱਜ ਥੋੜੀ ਜਿਹੀ ਸਿਹਤ ਠੀਕ ਆ। ਚਲੋ ਕੰਮ ਤਾਂ ਕਰਨਾ ਹੀ ਪੈਂਦਾ, ਚਾਹੇ ਬਿਮਾਰ ਹੋਈਏ ਚਾਹੇ ਠੀਕ ਹੋਈਏ, ਪਰ ਫਿਰ ਨਾ ਜਦੋਂ ਵਲੌਗਿੰਗ ਨਾਲ ਕਰਨੀ ਹੋਵੇ, ਵੀਡੀਓ ਬਣਾਉਣੀ ਹੁੰਦੀ ਹੈ, ਫਿਰ ਕੰਮ ਥੋੜਾ ਜਿਹਾ ਜ਼ਿਆਦਾ ਲੱਗਣ ਲੱਗ ਜਾਂਦਾ। ਤਾਂ ਕਰਕੇ ਫਿਰ ਜਦੋਂ ਸਿਹਤ ਠੀਕ ਹੁੰਦੀ ਫਿਰ ਉਦੋਂ ਕੰਮ ਦਵਾ ਦਵ ਕਰ ਲਈਦਾ। ਅੱਜ ਵੀ ਮੇਰਾ ਸਾਹ ਜਿਹਾ ਨਾ ਚੜੀ ਆ ਰਿਹਾ ਹਲੇ ਵੀ। ਝਾਕੇ ਪਾਉਂਦਾ ਕੜਾਈ ਆ। ਹੋਰ ਲਿਆਉਣਾ, ਨਵਾਂ ਲਿਆਵਾਂ। ਇਹਦੇ ਨਾਲ ਕੈਮਰਾ ਬੰਦ ਕਰ ਦੇ। ਲੋ ਜੀ, ਆਪਾਂ ਲੱਗੇ ਹਾਂ ਆਟਾ ਗੁੰਨਣ, ਬਾਕੀ ਦੇ ਕੰਮ ਸਾਰੇ ਆਪਣੇ ਗਏ ਨਿਬੜ। ਤੇ ਜਦੋਂ ਛੁੱਟੀ ਹੁੰਦੀ ਹੈ ਨਾ, ਰੋਟੀ ਸਾਡੀ ਥੋੜੀ ਜਿਹੀ ਲੇਟ ਹੀ ਹੈ ਜਿਹੜੀ ਖਾਂਦੇ ਆ। ਤੇ ਆਪਾਂ ਗੁੰਨ੍ਹੀ ਆਟਾ। ਵਿੱਚ ਨਾ ਮੱਕੀ ਦਾ ਆਟਾ ਪਾ ਲੈਣਾ ਥੋੜਾ ਜਿਹਾ ਸਰਦੀਆਂ ਸਰਦੀਆਂ, ਇਹਦੇ ਨਾਲ ਫਿਰ ਨਾ ਜਿਹੜੀ ਰੋਟੀ ਆ ਨਰਮ ਰਹਿੰਦੀ ਆ।
ਠੰਡ ਨਾਲ ਨਹੀਂ ਤਾਂ ਫਿਰ ਸੁੱਕ ਜਿਹੇ ਜਾਂਦੇ ਆ ਠੰਡ ਕਰਕੇ। ਤੇ ਆਪਾਂ ਫਿਰ ਏਦਾਂ ਘਰ ਦੀ ਸਬਜ਼ੀ ਜਿਹੜੀ ਮੱਕੀ ਦਾ ਆਟਾ ਪਾ ਕੇ ਆਟਾ ਗੁੰਨ ਲਈਦਾ। ਵੈਸੇ ਤਾਂ ਮੱਕੀ ਦੀ ਰੋਟੀ ਸਵੇਰੋਂ ਜ਼ਿਆਦਾ ਪਸੰਦ ਕਰਦੇ, ਪਰ ਰੋਟੀ ਨਾ ਲੇਟ ਹੋਈ ਹੋਈ ਆ ਸਵੇਰ ਨੂੰ, ਤਾਂ ਕਰਕੇ ਮੈਂ ਜਿਹੜੀ ਹੈਗੀ ਆ ਇਹਦੇ ਨਾਲ ਕਣਕ ਦਾ ਆਟਾ ਜਿਹੜਾ ਗੁੰਨ ਰਹੀ ਹਾਂ, ਮੱਕੀ ਦਾ ਵਿੱਚ ਪਾ ਲੈਂਦੀ ਹਾਂ, ਪੋਲੀਆਂ ਜਿਹੀਆਂ ਹੋ ਜਾਣਗੀਆਂ ਰੋਟੀਆਂ। ਤੇ ਬਾਹਰ ਰੌਲਾ ਪਈ ਜਾਂਦਾ, ਜਵਾਕ ਸਕੂਲ ਟਿਊਸ਼ਨ ਦਾ ਕੰਮ ਥੋੜ੍ਹਾ ਜਿਹਾ ਰਹਿੰਦਾ ਬੱਚਿਆਂ ਦਾ ਕਰਨ, ਕਰਦੇ ਨਹੀਂ ਹੈਗੇ। ਡੈਡੀ ਫਿਰ ਉਹਨਾਂ ਨੂੰ ਬੋਲੀ ਜਾਂਦੇ ਆ। ਸਿਹਤ ਵੀ ਥੋੜ੍ਹੀ ਜਿਹੀ ਜ਼ਿਆਦਾ ਡਾਊਨ, ਠੀਕ ਨਹੀਂ ਹੈਗੀ। ਮੰਮੀ ਤਿਆਰ ਹੋਈ ਜਾਂਦੇ ਆ, ਸਾਡੇ ਇੱਥੇ ਭੋਗ ਆ ਕਿਸੇ ਦੇ ਮਰਗ ਦਾ, ਮੰਮੀ ਉੱਥੇ ਜਾਣਗੇ। ਜੇ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਲਾਈਕ ਕੀਤੇ ਫਰਕ ਨਹੀਂ ਪੈਣਾ, ਇੱਕ ਲਾਈਕ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ। ਜਸ਼ਨ, ਤੂੰ ਕਿੱਥੇ ਚੱਲਿਆ ਹੁਣ? ਤੈਨੂੰ ਟਾਈਮ ਤੇ ਚੇਤੇ ਆਉਂਦੀ ਹੈ ਕਾਪੀ? ਰਾਤੀ ਬਣਾਈ ਸੀ ਆਪਾਂ ਮੂੰਗੀ ਮੋਠ ਤੇ ਨਾਲ ਰੋਟੀਆਂ ਸੀ, ਨਾਲ ਚੌਲ ਬਣਾ ਲਏ ਸੀ ਨੂਣ ਵਾਲੇ। ਜਿਹਨੇ ਚੌਲ ਖਾਣੇ ਸੀ ਚੌਲ ਖਾ ਲਏ ਦਾਲ ਨਾਲ, ਜਿਹਨੇ ਖਾਣੀ ਸੀ ਰੋਟੀ ਤੇ ਰੋਟੀ ਖਾ ਲਈ। ਮੰਮੀ ਤਿਆਰ ਸਰਦਾਰ ਜੀ ਉੱਥੇ ਬਾਹਰ ਫੋਨ ਦੇਖੀ ਜਾਂਦੇ ਆ। ਰਾਤ ਫਿਰ ਆਟਾ ਕਾਫੀ ਬਚ ਗਿਆ ਚੌਲ ਬਣਾਈ ਕਰਕੇ। ਉਹਦਾ ਵੀ ਜਿਹੜੇ ਹੈਗੇ ਆ, ਮਾੜੀ ਜਿਹੀ ਆਪਾਂ ਉਹਨੂੰ ਮੁੱਕੀ ਦੇ ਕੇ ਆਟੇ ਨੂੰ ਨਰਮ ਜਿਹਾ ਹੋ ਜਾਊਗਾ, ਸੌਫਟ ਹੋ ਜਾਊਗਾ। ਵੈਸੇ ਤਾਂ ਮੇਰਾ ਆਟਾ ਚੱਕਦੀ ਨਹੀਂ ਹੁੰਦੀ ਜ਼ਿਆਦਾ, ਪਰ ਹੱਥ ਉੱਤੇ ਟਿਕਿਆ ਹੋਇਆ ਵਾ, ਉਨਾ ਹੀ ਗੁੰਨ ਲਿਆ ਸੀ, ਬਚ ਗਿਆ। ਚੱਕ ਤਾਂ ਹੁਣ ਵੀ ਮੈਨੂੰ ਲੱਗਦਾ ਮੈਥੋਂ ਵੱਧ ਹੀ ਗੁੱਝ ਗਿਆ। ਚਲੋ ਕੋਈ ਗੱਲ ਨਹੀਂ, ਸਾਡੇ ਤਾਂ ਰੌਲਾ ਹੀ ਪਾਈ ਜਾਂਦੇ। ਚਲੋ ਜੀ, ਰਾਤ ਵਾਲੇ ਆਟੇ ਨੂੰ ਵੀ ਮੁੱਕੀ ਲੱਗੀ। ਠੰਡਾ ਠੰਡਾ ਨਹੀਂ, ਠੰਡਾ ਠੰਡਾ ਆਟਾ ਫਰਿੱਜ 'ਚ। ਚਲੋ ਜੀ, ਗੁੱਝ ਗਿਆ ਆਟਾ। ਹੱਥ ਧੋਣੇ ਆ, ਤਵਾ ਧੋਣੇ ਆ। ਤਵਾ ਧੋ ਕੇ ਰੋਟੀ ਲਾ ਕੇ ਚੰਗੀ ਤਰ੍ਹਾਂ। ਠੰਡਾ ਬਣ ਗਿਆ। ਕਹਿੰਦੇ ਪੁਰਾਣੇ ਜ਼ਮਾਨੇ ਸੀਗੇ, ਪਾਣੀ ਢੋਂਦੀਆਂ ਬੀਬੀਆਂ ਥੱਕ ਜਾਂਦੀਆਂ ਸੀ, ਘੜੇ ਭਰ ਭਰ ਲਿਆਉਂਦੀਆਂ ਸੀ। ਹੁਣ ਤਾਂ ਜਿੱਥੇ ਦੇਖੋ ਉੱਥੇ ਟੂਟੀ ਲੱਗੀ ਹੋਈ। ਸਵੇਰੋਂ ਖਾ ਲੈਂਦੇ ਪੰਜੀਰੀ ਤੇ ਇਸ ਵੇਲੇ ਫਿਰ 11 ਵਜੇ ਰੋਟੀ ਖਾਂਦੇ। ਆਪਾਂ ਕਰੀਏ ਦਾਲ ਖੱਟੀ, ਮੂੰਗੀ ਮੋਠ, ਸਰਦੀਆਂ ਦਾ ਖਜ਼ਾਨਾ, ਸਰੋਂ ਦਾ ਸਾਗ ਤੇ ਜਾਂ ਫਿਰ ਮੂੰਗੀ ਮੋਠ। ਹਾਂਜੀ, ਕੋਈ ਗੱਲ ਨਹੀਂ। ਮੰਮੀ, ਆ ਪਤਲਾ ਸੂਟ ਕਾਹਤੋਂ ਪਾਉਂਦੀ ਆ? ਬਿਮਾਰ ਹੋਣਾ, ਬਿਮਾਰ ਹੋ ਜਾਏਗੀ, ਇੰਨਾ ਪਤਲਾ ਨਾ ਪਾ, ਹੋਰ ਕੋਈ ਪਾ, ਹੋਰ ਪਤਲਾ ਹੈ। ਦੇਖ ਲਓ ਜਿਹੜਾ ਮਰਜ਼ੀ ਪਾ ਲਓ।
ਘਰ ਦੇ ਵਿੱਚ ਬਰਕਤ ਦੇ ਲਈ ਸਿਰ ਤੇ ਚੁੰਨੀ ਲੈ ਕੇ ਰੋਟੀ ਪਕਾਇਆ ਕਰੋ, ਬਰਕਤ ਪੈਂਦੀ ਆ। ਰਸੋਈ ਦਾ ਸਮਾਨ ਆ ਜਿਹੜਾ ਕਦੇ ਖਤਮ ਨਹੀਂ ਹੋਊਗਾ, ਤੁਸੀਂ ਪਰਖ ਕੇ ਦੇਖ ਲਿਓ। ਹਮੇਸ਼ਾ ਸਿਰ ਢੱਕ ਕੇ ਜਿਹੜਾ ਖਾਣਾ ਬਣਾਇਆ ਕਰੋ। ਰੋਟੀ ਬਣਾਓ, ਦਾਲ ਸਬਜ਼ੀ ਬਣਾਓ, ਜੋ ਵੀ ਤੁਸੀਂ ਖਾਣਾ ਬਣਾਉਂਦੇ ਹੋ, ਕੁਕਿੰਗ ਕਰਦੇ ਹੋ, ਸਿਰ ਢੱਕ ਕੇ ਕਰਿਆ ਕਰੋ। ਮੇਰੀ ਕੋਈ ਵੀ ਵੀਡੀਓ ਦੇਖ ਲਓ ਤੁਸੀਂ, ਸਿਰ ਤੋਂ ਮੈਂ ਕਦੇ ਨੰਗਾ ਰੱਖ ਕੇ ਸਿਰ ਨਹੀਂ ਮਤਲਬ ਰੋਟੀ ਲਾਈ, ਹਮੇਸ਼ਾ ਸਿਰ ਢੱਕ ਕੇ ਰੋਟੀ ਬਣਾਉਂਦੀ ਹਾਂ ਤੇ ਬਰਕਤ ਰਹਿੰਦੀ ਆ ਘਰ ਦੇ ਵਿੱਚ। ਸਾਡੇ ਕਦੇ ਇਦਾਂ ਨਹੀਂ ਹੋਇਆ, ਮਤਲਬ ਚਲੋ ਹੁੰਦਾ ਤਾਂ ਕਿਸੇ ਦੇ ਨਹੀਂ, ਮਤਲਬ ਬਰਕਤਾਂ ਹੀ ਪੈਂਦੀਆਂ, ਪਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਈ ਲਾਈਫ 'ਚ ਘਾਟੇ ਵਾਧੇ ਹੁੰਦੇ ਆ, ਪਰ ਸਾਨੂੰ ਕਦੇ ਘਾਟਾ ਨਹੀਂ ਪਿਆ ਵਾਹਿਗੁਰੂ ਦੀ ਕਿਰਪਾ ਨਾਲ। ਸਿਰ ਤੇ ਚੁੰਨੀ ਲੈ ਕੇ ਆਪਾਂ ਰੱਖੀ ਦੀ ਹੈ। ਕਿਚਨ 'ਚ ਤਾਂ ਖਾਸ ਕਰਕੇ ਸਿਰ ਢੱਕ ਕੇ ਰੱਖਣਾ ਚਾਹੀਦਾ। ਤੇ ਰੋਟੀ ਵੀ ਕਈ ਵਾਰ ਤੁਸੀਂ ਨਾ ਰਸੋਈ ਵਿੱਚ ਬਹਿ ਕੇ ਹੀ ਖਾਇਆ ਕਰੋ, ਇਹਦੇ ਨਾਲ ਕਾਫੀ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲ ਜਾਂਦੀ ਹੈ। ਤੇ ਆਪਾਂ ਰਸੋਈ ਵਿੱਚ ਖਾਣਾ ਬਣਾ ਕੇ ਖਾਈਏ, ਬੈਠ ਕੇ ਖਾਈਏ। ਆਹ ਸਾਡੇ ਇੱਥੇ ਕੁਰਸੀ ਪਈ ਹੈ ਇੱਕ, ਮੈਂ ਇਹਦੇ ਤੇ ਬਹਿ ਕੇ ਖਾ ਲੈਂਦੀ ਹੁੰਦੀ ਹਾਂ। ਇਹ ਦੋ ਨੇ ਪੀੜ੍ਹੀਆਂ ਨੇ, ਮੈਂ ਫਿਰ ਇੱਥੇ ਬੈਠ ਕੇ ਖਾ ਲੈਂਦੀ ਹਾਂ। ਇਹ ਰੋਟੀ ਪਈ ਆ, ਮੈਂ ਜਾਨਵਰਾਂ ਨੂੰ ਪਾ ਲਿਆ ਚੂਰ ਕੇ। ਜਾਨਵਰਾਂ ਨੂੰ ਪਾਉਂਗੀ ਇਹ ਚੂਰ ਕੇ, ਮੈਂ ਪਹਿਲਾਂ ਲਾਹ ਲਵਾਂ। ਜਿਹੜੀ ਬਚੀ ਹੁੰਦੀ ਹੈ ਰੋਟੀ ਰਾਤ ਦੀ, ਸਵੇਰ ਨੂੰ ਚੂਰ ਕੇ ਜਾਨਵਰਾਂ ਨੂੰ ਪਾ ਦੇਈਦੀ, ਜਿਹੜੀ ਸਵੇਰ ਵਾਲੀ ਸ਼ਾਮ ਨੂੰ ਬਚੀ ਹੁੰਦੀ ਆ, ਉਹ ਆਪਾਂ ਗਾਂ ਨੂੰ ਦੇ ਦਈਦੀ ਆ। ਬੱਚਿਓ, ਰੋਟੀ ਖਾਓ, ਫਿਰ ਟਾਈਮ ਹੋਇਆ ਪਿਆ ਟਿਊਸ਼ਨ ਦਾ। ਖਾਣੀ? ਟਿਊਸ਼ਨ ਆ ਕੇ ਖਾਏਂਗੀ? ਠੀਕ ਆ ਜੀ। ਖਾਧਾ ਹੋਇਆ ਹੈਗਾ, ਖਾਣ ਨੂੰ ਖਾਈ ਜਾਂਦੇ ਆ ਚੀਜ਼ੀਆਂ ਸ਼ੀਜ਼ੀਆਂ।
ਤੇ ਖਾ ਲਾ, ਅਚਾਰ ਨਾਲ ਖਾ ਲਾ। Very good. ਲਿਖਤਾ ਲੇਖ? ਓਕੇ।
ਮੰਮੀ ਦੇਖੋ, ਇੰਨਾ ਸਾਰਾ ਲੱਗਦਾ ਹਜੇ ਵੀ ਰਹਿੰਦਾ।
ਠੀਕ ਆ। ਚਲੋ ਜੀ, ਰੋਟੀ ਲਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਕੰਮ ਧੰਦੇ ਸਾਰੇ ਆਪਣੇ ਨਿਬੜ ਗਏ। ਇੱਧਰ ਸਰਦਾਰ ਜੀ ਰੈਸਟ ਕਰਦੇ ਆ, ਖਾਣਾ ਖਾ ਲਿਆ। ਭਾਂਡੇ ਟੀਂਡੇ ਵੀ ਆਪਣੇ ਜਿਹੜੇ ਸਾਫ਼ ਹੋ ਗਏ ਨੇ। ਪਸ਼ੂ ਵੀ ਆ ਜਿਹੜੇ ਆਪਣੇ ਬਾਹਰ ਆਪਾਂ ਕੱਢ ਦਿੱਤੇ ਆ, ਡੈਡੀ ਨੇ ਕੱਢਤੇ ਆ, ਡੈਡੀ ਕਰ ਦਿੰਦੇ ਪਸ਼ੂਆਂ ਦਾ ਕੰਮ ਜ਼ਿਆਦਾ। ਮੇਰਾ ਕੰਮ ਸਿਰਫ ਇਹ ਹੁੰਦਾ ਵੀ ਮੈਂ ਗੋਹਾ ਸੁੱਟ ਦਿੰਦੀ ਹਾਂ, ਜਦੋਂ ਨਹੀਂ ਕੋਈ ਹੁੰਦਾ ਫਿਰ ਆਪਾਂ ਸੰਨੀ ਕਰ ਦਈਦੀ। ਤੇ ਕੱਪੜੇ ਵੀ ਆਪਣੇ ਧੋ ਕੇ ਸੁੱਕਣੇ ਆ ਜਿਹੜੇ ਪਾ ਦਿੱਤੇ ਆ। ਤੇ ਚਲੋ ਜੀ, ਵਲੌਗ the and ਵੀ ਆਪਾਂ, ਬਿੱਲੀ ਮੂੰਹ ਪਾਈ ਜਾਂਦੀ ਭਾਂਡਿਆਂ ਦੇ ਵਿੱਚ। ਚਲੋ, ਆਪਣੇ ਵਲੌਗ the and ਵੀ ਇੱਥੇ ਹੀ ਕਰਦੇ ਆ। ਜੇ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ।